ਅੱਜ ਜਿਹੜਾ ਫੈਸਲਾ ਹੋਇਆ ਹੈ, ਇਹ ਫੈਸਲਾ ਇਹ ਹੋਇਆ ਵੀ ਭਾਈ 6 ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ ਹੁਣੀ ਨਾਲ ਦੀ ਨਾਲ ਛੱਡੇ ਜਾਣਗੇ ਸਾਰੇ ਵੀਰੇ, ਸਾਰੇ ਨਾ। ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ। ਹੋਰ ਦੱਸ। ਹਾਂ, ਨਾਲ ਦੀ ਨਾਲ ਦੀ ਨਾਲ ਡੀਆਈਜੀ ਸਾਹਿਬ ਸੁਨੇਹੇ ਤੇ ਲਾਓ ਜੀ, ਬੰਦੇ ਛੱਡ ਦਿਓ। ਜਿਹੜੇ ਨੁਕਸਾਨ ਦੀ ਭਰਪਾਈ ਹੋਈ ਆ, ਆਪਣਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿਵੇਂ ਰਤਨਦੀਪ ਧਾਲੀਵਾਲ ਦਾ ਮੋਬਾਈਲ ਅੱਜ ਤੋੜਿਆ ਗਿਆ। ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ। ਮੰਨ ਲਓ ਇਹ 10 ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫਿਰ ਕੀ, ਕਿੱਧਰ ਗਈ ਫਿਰ ਗੱਲ? ਆਪਾਂ ਮਰ ਗਏ ਕਿ ਇੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ। ਤੇ ਜੇ ਬਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨਾਂ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਚਲੋ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੈਂ ਤੇ ਵਾਧੇ ਘੱਟ ਦੇ ਵੱਧ ਘੱਟ ਬੋਲਿਆ ਗਏ ਹੋ ਤੁਸੀਂ, ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆਉਨੇ ਹੋ, ਧੰਨਵਾਦ ਆ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ। ਬਹੁਤ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਬਾਈ ਅੱਜ ਕਿਉਂ ਨਹੀਂ, ਤਾਂ ਉਹਦੇ ਮੈਂ ਜਵਾਬ ਦੇਣ ਲੱਗਿਆ। ਉਹ ਚ ਛੇ ਤਾਂ ਮਦਈ ਹੁੰਦੀ ਪੁਲਿਸ, ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਕੋਈ ਜਿਹੜੀ ਚੈਨੀ ਖੋਈ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ, ਸਰਕਾਰ ਨੇ ਕੀਤੇ ਆ। ਮਦਈ ਹੈ ਜਿਹੜਾ ਕਹਿੰਦਾ 10,000 ਰੁਪਇਆ ਤੇ ਫਿਰੌਤੀ ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਦੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ 10
10 ਤਰੀਕ ਤੱਕ,
ਕੱਲ ਨੂੰ ਐਤਵਾਰ ਹੈ, 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ। ਸਹਿਮਤ ਹੋ ਬਈ? ਅਗਲੀ ਗੱਲ, ਪਹਿਲਾਂ ਵੀ ਇੱਕ ਦਿਨ ਲੰਮੀ ਚੌੜੀ ਮੀਟਿੰਗ ਚੱਲੀ ਸੀ ਸਾਰੇ ਕਿਸਾਨ ਆਗੂ ਦੀ ਬਰਨਾਲੇ, ਪਰ ਉਸ ਦਿਨ ਇੱਕੋ ਹੀ ਗੱਲ ਦੇ ਉੱਤੇ ਗੱਲ ਅੜੀ ਰਹੀ। ਆਪਾਂ ਕਹਿੰਦੇ ਸੀਗੇ ਕਿ ਜੇ ਅਸੀਂ ਦੋਸ਼ੀ ਨਹੀਂ ਹੈਗੇ, ਅਸੀਂ ਕਦੇ ਫਿਰੌਤੀ ਨਹੀਂ ਲਈ, ਭਾਨੇ ਨੇ ਕਦੀ ਚੈਨੀ ਨਹੀਂ ਖੋਈ, ਤਾਂ ਅਸੀਂ ਜ਼ਮਾਨਤ ਕਿਉਂ ਲਾਈਏ? ਜੇ ਦੋਸ਼ੀ ਹੋਈਏ ਤਾਂ ਲਾਈਏ। ਇਸੇ ਗੱਲ ਤੇ ਲੰਮੀ ਚੌੜੀ 5 5.5 ਘੰਟੇ ਗੱਲਬਾਤ ਬਰਨਾਲੇ ਚੱਲੀ। ਉਹਦੇ ਗੱਲ ਨਹੀਂ ਨਿਬੜੀ, ਗੱਲ ਟੁੱਟ ਗਈ। ਆਪਾਂ 5 ਦਾ ਪ੍ਰੋਜੈਕਟ 3 ਦਾ ਕਰਤਾ। ਅੱਜ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ, ਪਹਿਲੀ ਗੱਲ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਰਾਤ ਹੋ ਗਈ, ਠੰਡ ਵੀ ਆ, ਤੁਸੀਂ ਬੈਠੇ ਹੋ, ਉੱਤੇ ਬਹੁਤਿਆਂ ਦੇ ਕੱਪੜੇ ਵੀ ਨਹੀਂ ਹੈਗੇ। ਪਰ ਜੋ ਹੁਣ ਧਿਆਨ ਨਾਲ ਸੁਣ ਲਓ, ਲਿਖਤੀ ਜਿਹੜੀ ਗੱਲਬਾਤ ਹੋਈ ਆ ਉਹ ਜੇ ਹੋਈ ਆ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣਿਓ, ਤੋਂ ਬਾਅਦ ਜਿਹੜੇ ਬੰਦੇ ਨੇ ਸਵਾਲ ਕਰਨਾ ਉਹ ਕਰ ਲਓ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ। ਅੱਜ ਮਿਤੀ 3/2/24 ਨੂੰ ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ ਜ਼ਿਲ੍ਹਾ ਬਰਨਾਲਾ, ਇਹ ਭਾਨੇ ਦਾ ਚਾਚਾ ਹੈ, ਜਿਹਨੇ ਇੱਕ ਦਰਖਾਸਤ ਆਪਾਂ ਉੱਦੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ, ਇਹ ਫੈਸਲਾ ਇਹ ਹੋਇਆ ਵੀ ਭਾਈ 6 ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ। ਬਹੁਤਿਆਂ ਦਾ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਦੇ ਮੈਂ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਕੋਈ ਐਡੀ ਚੈਨੀ ਖੋਈ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ, ਸਰਕਾਰ ਨੇ ਕੀਤੇ ਆ, ਮਦਈ ਹੈ ਜਿਹੜਾ ਕਹਿੰਦਾ 10,000 ਰੁਪਇਆ ਤੇ ਫਿਰੌਤੀ ਲਈ ਹੈ, ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਦੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ 10 ਤਰੀਕ ਤੱਕ, ਕੱਲ੍ਹ ਨੂੰ ਐਤਵਾਰ ਹੈ, 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ। ਸਹਿਮਤ ਹੋ ਬਈ? ਅਗਲੀ ਗੱਲ ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ। ਉਹ ਯਾਰ ਸੁਣਤਾ ਲਓ ਗੱਲ, ਪ੍ਰੈਸ ਵਾਲੇ ਬੋਲੇ ਨਹੀਂ ਬੋਲਦਾ,
ਮੈਨੂੰ ਲਿਆ ਵਿੱਚ ਧੱਕੀ ਮੈਂ।
ਫਿਰ ਖੜੇ ਰੋੜੇ ਮਾਰਦੇ ਕਰਦੇ ਫਿਰ ਗੱਲ ਵੀ ਨਹੀਂ ਸੁਣਦੇ।
ਇੱਧਰ ਨਾ ਦੇ ਬੇਬੇ ਦੇ ਦੇਖੋ ਯਾਰ।
ਕਾਕਾ ਤੇ ਮੈਂ ਖੜਾ ਵੀ ਐ, ਭੱਜ ਗਿਆ ਨਹੀਂ, ਮੈਂ ਭੱਜ ਗਿਆ ਕਿਤੇ, ਮੈਂ ਖੜਾ ਹੀ ਆ ਯਾਰ, ਗੱਲ ਤਾਂ ਸੁਣ ਲਓ। ਬਥੇਰੇ ਆਗੂ ਤੇ ਘਰਾਂ ਦੇ ਹੋਰ ਬੰਦ ਹੋ ਗਏ, ਮੈਂ ਵੀ ਹੋ ਸਕਦਾ ਸੀਗਾ, ਮੈਂ ਵੀ ਕਹਿੰਦਾ ਮੈਨੂੰ ਫੜ ਲਿਆ, ਪਰ ਮੇਰਾ ਵੀਰ ਮੈਂ ਤੁਹਾਡਾ ਧੰਨਵਾਦ ਕਰਾਂ ਜੇ ਛੋਟੀ ਆ ਯਾਰ ਇਹ। ਫਿਰ ਤਾਂ ਤੁਸੀਂ ਕਮਾਲ ਕਰਦੇ, ਮੇਰੀ ਗੱਲ ਪਈ ਜਾਂਦੇ ਯਾਰ। ਮੈਂ ਗੱਲ ਜਿਹੜੀ ਗੱਲ ਦੇਖ, ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ, ਮੰਨ ਲਓ ਇਹ 10 ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫਿਰ ਕੀ ਕਿੱਧਰ ਗਈ ਫਿਰ ਗੱਲ? ਆਪਾਂ ਮਰ ਗਏ ਕਿ ਇੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ।
ਤੇ ਜੇ ਬਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨਾਂ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ। ਚਲੋ ਇੱਜ਼ਤ ਕਰਦਾ ਬਾਈ, ਮੇਰੀ ਗੱਲ ਸੁਣੋ, ਮੈਥੋਂ ਵਾਧੇ ਘੱਟ ਦੇ ਵੱਧ ਘੱਟ ਬੋਲਿਆ ਗਏ ਹੋ ਤੁਸੀਂ, ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆਉਨੇ ਹੋ, ਧੰਨਵਾਦ ਹੈ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ। ਹੈਂ, ਯਕੀਨ ਹੈ ਉਹਦੇ ਤੇ? ਕੋਈ ਗੱਲ ਨਹੀਂ, ਫਿਰ ਬੱਸ ਕਿੱਧਰ ਗਈ ਆਈ ਹੈ। ਹਾਂ,
ਆਪੀ ਰਿਹਾ ਜਰਾ। ਬਾਈ ਚੁੱਪ ਓਏ।
ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ ਹੁਣੀ ਨਾਲ ਦੀ ਨਾਲ ਛੱਡੇ ਜਾਣਗੇ ਜੇ ਸ਼ਰਤੇ ਦਾ, ਠੀਕ ਹੈ। ਅਗਲੀ ਗੱਲ ਬਾਈ ਸੁਣ ਲਓ,
ਉਹ ਗੱਲ ਸੁਣੋ ਓਏ ਬਾਈ।
ਜਿਹੜੀ ਸੁਣਦੇ ਪੂਰੀ ਗੱਲ ਤਾਂ ਸੁਣ ਲਓ। ਜਿਹੜੇ ਨੁਕਸਾਨ ਦੀ ਭਰਪਾਈ ਹੋਈ ਆ, ਆਪਣਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿਵੇਂ ਰਤਨਦੀਪ ਧਾਲੀਵਾਲ ਦਾ ਮੋਬਾਈਲ ਅੱਜ ਤੋੜਿਆ ਗਿਆ। ਇਹ ਸਾਰੇ ਵੀਰੇ ਸਾਰੇ ਨਾ, ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ। ਹੋਰ ਦੱਸ। ਹਾਂ, ਨਾਲ ਦੀ ਨਾਲ ਡੀਆਈਜੀ ਸਾਹਿਬ ਸੁਨੇਹੇ ਤੇ ਲਾਓ ਜੀ, ਬੰਦੇ ਛੱਡ ਦਿਓ। ਖੜ ਜਾਓ ਬਾਈ, ਖੜ ਜਾਓ। ਅਗਲੀ ਗੱਲ ਸੁਣ ਲਓ, ਇਹ ਜਿਹੜੀ ਗੱਲ ਤੇ ਇੱਕ ਪੇਚ ਫਸਿਆ ਸੀ, ਆਪਾਂ ਇਹ ਕਹਿੰਦੇ ਜ਼ਮਾਨਤ ਲਓ, ਆਪਾਂ ਕਹਿੰਦੇ ਨਹੀਂ ਲਾਉਣੀ, ਪਰਚਾ ਡਿਸਚਾਰਜ ਕਰੋ, ਕੈਂਸਲ ਕਰੋ, ਉਹ ਤੇ ਆਪਣੀ ਸਹਿਮਤੀ ਬਣੀ ਆ, ਬਿਨਾਂ ਸ਼ਰਤ ਰਿਹਾਈ ਹੋਈ ਆ। ਹੁਣ ਤੁਹਾਡੇ ਨਾਲ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ ਵੀ 2 ਮਿੰਟ ਹੀ ਸੁਣਨਾ, 2 ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ 5-7 ਮਿੰਟ ਆਪਾਂ ਦੁਬਾਰਾ ਲਾਉਣੇ ਆ, ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਸ਼ੁਰੂ ਕਰਦੇ ਆ।
ਉਹ ਬਾਈ, ਉਹ ਬਾਈ, ਉਹ ਬੋਲੋ ਨਾ, ਉਹ ਰੌਲਾ ਨਾ ਪਾਇਓ ਬਾਈ ਓਏ।
ਅੱਜ
ਗੱਲ ਸੁਣੋ।
ਇਲਾਕਾ ਨਿਵਾਸੀਓ, ਅੱਜ ਸਾਰੇ ਹੀ ਸਾਡੇ ਜਿਹੜੇ ਤੁਹਾਡੇ ਨਾਲ ਵੀਰ ਔਰ ਸਾਰੇ ਇਕੱਠੇ ਹੋਏ ਨੇ, ਕਿਸਾਨ ਯੂਨੀਅਨ ਦੇ ਪਲੱਸ ਜਿਹੜੇ ਵੀ ਜਾਂ ਇਹਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਹੋਇਆ। ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹਿੰਦੇ ਹਾਂ ਔਰ ਤੁਹਾਨੂੰ ਮੈਂ ਅੱਜ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਯੂਥ ਇੱਥੋਂ ਦਾ ਹੈ ਜਾਂ ਆਪਣੇ ਪੰਜਾਬ ਦਾ ਹੈ, ਇਹ ਇੱਕ ਬਹੁਤ ਵੱਡਾ ਇੱਕ ਐਸੈਟ ਹੈ। ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ, ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਉਣ ਵਾਲਾ ਸਾਡਾ ਫਿਊਚਰ ਹੈ। ਸੋ ਇੰਨੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ, ਜਿੱਦਾਂ ਦੱਸਿਆ ਕਿ ਇੱਕ ਲਿਖਤੀ ਰੂਪ ਦੇ ਵਿੱਚ ਹੋਇਆ, ਸੋ ਉਹਦੇ ਮੁਤਾਬਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਐਡੀਆਈ ਸਾਹਿਬ ਮੇਰੇ ਨਾਲ ਖੜੇ ਨੇ, ਇਹ ਸਾਰਾ ਰੇਂਜ ਉਹਨਾਂ ਦੇ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ। ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ, ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ, ਉਹ ਸਾਰੇ ਜਾਂ ਤਾਂ ਰਿਹਾ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ, ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀ ਨੂੰ ਕਹਿ ਦਿੱਤਾ ਉਹ ਰਿਹਾ ਹੋ ਜਾਣਗੇ। ਫਿਰ ਵੀ ਜੇ ਕਿਸੇ ਦਾ ਕੋਈ ਲੱਗਦਾ ਹੋਏਗਾ ਤੇ ਇੱਥੇ ਐਸਐਸਪੀ ਨੇ, ਡੀਆਈਜੀ ਨੇ, ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ, ਬਟ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ, ਉਹ 100% ਹੋ ਜਾਏਗਾ। ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ, ਉਹਨੂੰ ਆਪਾਂ ਭਰਪਾਈ ਕਰ ਦਿਆਂਗੇ। ਪਰ ਜਿਹੜਾ ਵਿਸ਼ਵਾਸ ਹੁੰਦਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ। ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ, ਉਹ ਸਾਡੇ ਬਹੁਤ ਨਜ਼ਦੀਕੀ ਹੈ। ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਅਫਸਰ ਨਹੀਂ ਕਹਿੰਦਾ, ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ, ਖਾਲਸਾ ਕਾਲਜ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਯੂਥ ਹੈ, ਮੈਂ ਸਮਝਦਾ ਕਿਸੇ ਵੀ ਸਟੇਟ, ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਸ਼ਹੂਰ ਹੋ। ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਦੇ ਵਿੱਚ ਰਹਿ ਗਿਆ, ਉਹ ਬਿਲਕੁਲ ਨਿਪਟਾਰਾ ਹੋ ਜਾਏਗਾ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਫਤਿਹ ਬੁਲਾਉਣਾ। ਸਤਿ ਸ਼੍ਰੀ ਅਕਾਲ ਔਰ ਤੁਸੀਂ ਆਪਦਾ ਧਿਆਨ ਰੱਖੋ, ਹੁਣ ਆਰਾਮ ਦੇ ਨਾਲ ਜਾਇਓ। Thank you very much.
ਹੁਣ ਆਪਾਂ 5-4 ਮਿੰਟ ਲਾਉਣੇ ਆ, ਮੇਰੀ ਗੱਲ ਧਿਆਨ ਨਾਲ ਸੁਣ ਲਿਓ।
ਓਏ ਬਹਿ ਬਾਈ ਯਾਰ ਵਾਂ। ਉਹ ਦੇਖਿਆ ਨੀ ਯਾਰ, ਉਹੀ ਗੱਲਾਂ।
ਤੁਸੀਂ ਯਾਰ ਨੌਜਵਾਨੋ, ਮੇਰੀ ਗੱਲ ਸੁਣੋ ਬਾਈ, ਮੇਰੀ ਗੱਲ ਸੁਣੋ ਭਰਾ ਬਣ ਕੇ, ਸਾਰੇ ਧਿਆਨ ਨਾਲ ਸੁਣ ਲਿਓ।
ਆ ਚਾਹ ਚੱਕ ਲੈ ਯਾਰ, ਕਿਹੜਾ ਬਾਈ? ਉਹ ਗੱਲ ਸੁਣੋ ਬਾਈ ਓਏ।
ਤੁਹਾਨੂੰ ਲੱਗਦਾ ਵੀ ਮੈਂ ਤੁਹਾਡੀਆਂ ਭਾਵਨਾਵਾਂ ਦੇ ਉਲਟ ਜਾ ਕੇ ਫੈਸਲਾ ਕਰ ਲਾਂਗੇ ਸੀ ਯਾਰ, ਹਨਾ? ਮੈਂ ਸਾਰੀਆਂ ਗੱਲਾਂ ਦੇਖ ਕੇ, ਕਾਨੂੰਨੀ ਗੱਲਾਂ ਦੇਖ ਕੇ, ਹੁਣ ਘਰੇ ਬੈਠਾ ਕੋਈ ਰਜਾਈ 'ਚ ਕਮੈਂਟ ਕਰੀ ਜਾਊਗਾ ਵੀ ਐ ਹੋ ਗਿਆ, ਹੋ ਗਿਆ, ਤਾਂ ਗੱਲ ਵੱਖਰੀ ਹੈ। ਪਰ ਇਹ ਜਿੱਤ ਤੁਹਾਡੀ ਆ ਬਾਈ, ਇਹ ਜਿੱਤ ਇਹ ਐਸੀ ਜਿੱਤ ਅੱਗੇ ਆਗੂ ਖੜੇ ਆ, ਕਾਕਾ ਜੀ ਖੜੇ ਆ, ਫੂਲ ਜੀ ਖੜੇ ਆ, ਲੌਂਗੋਵਾਲ ਜੀ ਖੜੇ ਆ, ਸਾਰੇ ਆਗੂ ਖੜੇ ਨੇ ਇੱਥੇ ਯਾਰ, ਹਨਾ? ਜਿਹੜੀ ਕਿ ਸਾਡੇ ਕਰਕੇ ਨਹੀਂ ਬਾਈ, ਇਹ ਤੁਹਾਡੇ ਕਰਕੇ ਜਿੱਤ ਹੋਈ ਆ। ਜੇ ਇੱਥੇ ਆ ਕੇ ਪ੍ਰਸ਼ਾਸਨ ਨੇ ਆਪਾਂ ਨੂੰ ਆਹ ਲਿਖਤੀ ਦਿੱਤਾ, ਏਡੀਜੀਪੀ, ਡੀਆਈਜੀ, ਆਈਜੀ ਦੇ ਦਸਤਖਤ ਲਿਖਤੀ ਦੇ ਕੇ ਗਏ ਆ ਯਾਰ। ਫਿਰ ਜੇ ਮੁੱਕਰ ਜਾਣਗੇ ਫਿਰ ਕਿੱਥੇ ਜਾਣਾ? ਕੋਈ ਗੱਲ ਨਹੀਂ।
ਫੇਰ ਦੁਬਾਰਾ ਬਾਈ, ਫੇਰ ਇੱਕ ਦੁਬਾਰਾ।
ਤੇ ਮੇਰਾ ਭਰਾ ਬਣ ਕੇ ਜੇ ਕੋਈ ਤਲਖੀ ਚ ਆ ਕੇ ਮੈਥੋਂ ਤੁਹਾਡੇ ਬਾਰੇ ਕੁਛ ਕਿਹਾ ਵੀ ਜਾਂਦਾ, ਮੈਂ ਤੁਹਾਨੂੰ ਪਹਿਲੇ ਹੀ ਕਿਹਾ ਗੁੱਸਾ ਨਾ ਕਰਿਆ ਕਰੋ ਵੀ ਮੇਰੇ ਆਪਣੇ ਹੋ, ਮੈਂ ਤੁਹਾਡਾ ਯਾਰ ਅਜ਼ੀਜ਼ ਹੋ ਮੇਰੇ ਤੁਸੀਂ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ ਮਾਂ।
ਜੇ ਇੱਕ ਬੋਲ ਦੇ ਉੱਤੇ ਫੁੱਲ ਚੜਾ ਸਕਦੇ ਹੋ ਇੰਨੀ ਗਿਣਤੀ, ਮੈਂ ਤੁਹਾਡਾ ਇਸ ਗੱਲੋਂ ਬਹੁਤ ਧੰਨਵਾਦ ਕਰਦਾ। ਡਾਂਗਾਂ ਵੀ ਖਾਧੀਆਂ ਤੁਸੀਂ, ਬੈਰੀਕੇਡ ਵੀ ਤੋੜੇ, ਪਰ ਫੇਰ ਵੀ ਤੁਸੀਂ ਅੱਜ ਇਹ ਦੇਖੋ, ਮੇਰੀ ਗੱਲ ਸੁਣੋ, ਇੱਕ ਇੱਕ ਤਰੀਕ ਨੂੰ ਇਹਨਾਂ ਨੇ ਮਾਨ ਸਾਹਿਬ ਦਾ ਪ੍ਰੋਗਰਾਮ ਫੇਲ ਕਰਕੇ ਬਹੁਤ ਵੱਡਾ ਭਰਮ ਪਾਲਿਆ ਸੀ ਕਿ ਲੋਕ ਇਕੱਠੇ ਨਹੀਂ ਹੋਣ ਦੇਣੇ, ਡਰਾ ਤੇ ਫੋਨ ਕਰਨ ਲੱਗ ਗਏ, ਬੰਦੇ ਫੜ ਲਏ, ਘਰਾਂ ਨਜ਼ਰਬੰਦ ਕਰ ਲਏ।
ਤੱਕ ਹੋ ਗਏ।
ਪਰ ਤੁਸੀਂ ਸਾਰੀਆਂ ਰੋਕਾਂ ਟੋਕਾਂ ਤੋੜ ਕੇ ਅੱਜ ਮੋਹਰ ਲਾਤੀ ਹੈ ਕਿ ਨਹੀਂ, ਇਹ ਦੱਬੇ ਨਹੀਂ ਜਾਣੇ, ਜਿੰਨਾ ਮਰਜ਼ੀ ਜ਼ਬਰ ਕਰ ਲਓ।
ਆਹ ਤੋੜ ਕੇ ਆ ਗਏ ਬਾਈ।
ਸੋ ਬਾਈ, ਇੱਕ ਨੌਜਵਾਨਾਂ ਹੋਰ ਅਪੀਲ ਹੈ, ਆਪਾਂ 26 ਤਰੀਕ ਨੂੰ, 26 ਨਵੰਬਰ 2020 ਸੀ, 2020 ਨੂੰ 26 ਨਵੰਬਰ ਨੂੰ ਦਿੱਲੀ ਗਏ ਸੀ। ਇੱਥੋਂ ਬੜੀਆਂ ਸੜਕਾਂ ਪੱਟੀਆਂ ਸੀ, ਬੜੇ ਟੋਏ ਪੱਟੇ ਸੀ, ਬੜੇ ਵੱਡੇ ਵੱਡੇ ਬੈਰੀਕੇਡ ਲਾਏ ਸੀ, ਪਰ ਆਪਾਂ ਸਾਰੀਆਂ ਰੋਕਾਂ ਟੋਕਾਂ ਤੋੜ ਕੇ ਦਿੱਲੀ ਪਹੁੰਚ ਗਏ ਸੀ। 13 ਤਰੀਕ ਨੂੰ ਬਈ ਨੌਜਵਾਨੋ ਤਿਆਰ ਰਹੋ। 13 ਫਰਵਰੀ ਉਹੀ ਮੁੱਦੇ ਹਲੇ ਜਿਹੜੇ ਅਧੂਰੇ ਪਏ ਆ, ਚਾਹੇ ਐਮਐਸਪੀ ਦੀ ਗੱਲ ਹੋਵੇ, ਚਾਹੇ ਕਿ ਜਿਹੜੇ ਕੇਸ ਵੀ ਪਏ ਆ, ਉਹ ਬਹੁਤਿਆਂ ਦੇ ਪਏ ਆ, ਉਵੇਂ ਹੀ ਚੱਲੀ ਜਾਂਦੇ ਆ, ਜਾਂ ਨਵੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਇਹ ਮਾਰੂ ਨੀਤੀਆਂ, ਉਹਨਾਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਨੌਜਵਾਨੋ, ਤੁਹਾਡੀ ਖਾਸ ਮੇਰਾ ਵੀ ਅਪੀਲ ਹੈ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਹੰਭਲਾ 13 ਨੂੰ ਮਾਰਨਾ ਹੈ, ਉੱਧਰ ਦਿੱਲੀ ਪਹੁੰਚਣਾ ਬਾਈ। ਇਹ ਨਾ ਸੁਣਿਆ ਕਰੋ। ਉਹ ਵੀਰ ਮੇਰੇ, ਤੇਰੀ ਗੱਲ ਪੂਰੀ ਹੋ ਜਾਣੀ ਫਿਰ ਭਰਾ ਗੱਲ ਹੈ। ਕਿਹੜੇ ਬੰਦੇ ਨਹੀਂ ਛੱਡੇ?
ਭਾਈ ਭਰਪੀ ਹੋਰੀ ਨਹੀਂ ਛੱਡੇ, ਭਰਪੀ ਹੋਰੀ
ਸੋ ਪ੍ਰਸ਼ਾਸਨ ਸੁਣਦਾ ਹੋਊਗਾ, ਸਾਡੇ ਬੰਦੇ ਨਹੀਂ ਛੱਡੇ ਗਏ ਹਲੇ।
ਛਾਜਲੀ ਤੇ ਕੌੜੀਆਂ ਤੋਂ
ਜੇ ਨਹੀਂ ਛੱਡੇ ਗਏ ਤਾਂ ਅਸੀਂ ਜਾਈ ਜਾਵਾਂਗੇ।
ਦੱਸ ਦੇ
ਜਿਹੜੇ ਬੰਦੇ ਥਾਣਿਆਂ ਚੋਂ ਛੱਡੇ ਨਹੀਂ ਗਏ, ਪ੍ਰਸ਼ਾਸਨ ਸੁਣਦਾ, ਛੱਡਦੇ ਹੋਣੇ
ਬਾਈ ਲੱਖੇ, ਛਾਜਲੀ ਤੇ ਕੌੜੀਆਂ ਤੋਂ ਨਹੀਂ ਛੱਡੇ।
ਹੈ। ਉਹ ਕੀ ਹੈ ਉੱਥੇ, ਕੀ ਹੈ? ਹਾਂ, ਨਹੀਂ, ਬਰਬਰ ਕੀ ਹੈ? ਕਿਹਨੇ? ਉਹ ਤਾਂ ਇਹਨਾਂ ਨੇ ਐ ਕਰਿਆ ਹੋਣਾ, ਇੱਧਰ ਨੂੰ ਆਉਣਗੇ। ਇਹ ਪ੍ਰਸ਼ਾਸਨ ਸਾਡੀ ਭਾਈ ਸੁਣ ਲੈ ਧਿਆਨ ਦੇ ਨਾਲ, ਜਿਹੜੇ ਥਾਣੇ ਹੈ, ਕਿਹੜਾ ਥਾਣਾ ਕਿਹੜਾ ਹੈ? ਕੌਰੀਆਂ ਚੌਕੀਆਂ, ਕੌਰੀਆਂ ਹੈ, ਛਾਜਲੀ, ਬੜਬੜ, ਧਨੌਲਾ, ਭਾਈ ਉਹ ਸਾਰੇ ਬੰਦੇ ਸਾਡੇ ਛੱਡ ਦੇ ਪ੍ਰਸ਼ਾਸਨ।
ਇੱਕ ਛਾਜਲੀ ਬਾਈ।
ਇਹ ਹੁਣੀ ਭਾਈ ਸੁਨੇਹਾ ਲਾ ਦੇ, ਪ੍ਰਸ਼ਾਸਨ ਖੜਾ, ਅਫਸਰ ਖੜੇ ਆ, ਆਪਦੇ ਸੱਚੇ ਨੂੰ ਕਹਿ ਦੇ ਚੌਕੀ ਇੰਚਾਰਜ ਦਾ ਵੀ ਭਾਈ ਉਹ ਬੰਦੇ ਛੱਡ ਦਿੱਤੇ ਜਾਣ।
ਇਹ ਉਹਨਾਂ ਟਾਈਮ ਜਾਂਦੇ ਨਹੀਂ ਬਾਈ,
ਆ ਜਦੋਂ ਸਾਡੇ ਕੋਲ ਸੁਨੇਹਾ ਆ ਗਿਆ, ਸਾਡਾ ਮੋਰਚਾ ਫਤਿਹ ਹੈ ਤੇ ਅਸੀਂ ਰਵਾਨਗੀ ਪਾ ਦੇਣੀ ਹੈ।
ਫੇਰ ਜਾਵਾਂਗੇ, ਫਿਰ ਜਕਾਰਾ ਲੈ ਕੇ ਚੱਲਾਂਗੇ।
ਨਹੀਂ ਉਦੋਂ ਪਹਿਲਾਂ ਆਪਾਂ ਗੱਲਾਂ ਬਾਤਾਂ ਕਰਦੇ ਹਾਂ 5-7 ਮਿੰਟ।
13 ਨੂੰ ਦਿੱਲੀ ਜਾਣਾ, ਸ਼ੰਭੂ ਤੇ ਖਨੌਰੀ ਇਕੱਠੇ ਹੋਣਾ। ਸ਼ੰਭੂ ਤੇ ਖਨੌਰੀ 13 ਤਰੀਕ ਨੂੰ ਸ਼ੰਭੂ ਤੇ ਖਨੌਰੀ ਇਕੱਠੇ ਹੋਣਾ ਬਈ। ਹਾਂ, ਮਹਿਲਾ ਚੌਂਕੀ 50 ਮੁੰਡੇ ਖੜੇ ਹੋਏ ਆ। ਮੈਂ ਉੱਚੀ ਦੱਸ ਦੇਣਾ, ਕੈਮਰੇ ਦਾ ਪਿੱਛੇ ਹੋਇਆ ਤੇ ਕੱਚਾ ਦੀ ਲੋੜ ਆ ਤੇ ਟੋਟੇ ਦੀ ਮਾਤਾ ਨਾਲ ਉਹ ਹਾਲੇ ਤੱਕ। ਮੈਂ ਕਿਹਾ ਸਾਰੇ ਆਪਾਂ ਕਹਿ ਤਾ ਨਾ, ਉਹ ਬਾਹਰ ਜਾ ਯਾਰ, ਬਾਹਰ ਜਾ ਫਿਰ, ਬੈਠੋ ਬੈਠੋ ਫਿਰ ਯਾਰ, ਬਾਹਰ ਜਾਓ। ਚੱਲ ਹੋਊਗੀ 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 ਹੋਊਗੀ। ਇਹ ਹੈ ਨਹੀਂ, ਇਹ ਜਥੇਬੰਦੀਆਂ ਜਾ ਰਹੀਆਂ, ਅਸੀਂ ਜਾ ਰਹੇ ਹਾਂ, ਅਸੀਂ ਵੀ ਜਾ ਰਹੇ ਹਾਂ, ਉਹ ਜਾ ਰਹੇ। ਠੀਕ ਹੈ ਵੀਰੇ, ਠੀਕ ਹੈ। ਇਹ ਛੋਟੀ ਬਾਈ ਦੇਖੋ, ਉਹ ਬਾਈ ਧਿਆਨ ਦਿਓ, ਸੁਣਦੇ ਹੈ ਨਹੀਂ ਰੌਲਾ ਪਾਉਣਾ, ਧਿਆਨ ਤਾਂ ਦਿਓ ਗੱਲ ਤੇ। ਉਹ ਬਾਈ ਸੁਣੋ ਧਿਆਨ ਦੇ ਨਾਲ। ਹੈ ਮਹਿਲਾ ਵਾਲੇ ਆ ਗਏ, ਠੀਕ ਹੈ। ਪ੍ਰਸ਼ਾਦੇ ਦਾ ਕੋਈ ਛਕ ਲੈਣਗੇ ਯਾਰ ਪ੍ਰਸ਼ਾਦੇ ਤੇ। ਉਹ 13 ਤਰੀਕ ਨੂੰ ਬਈ, 13 ਤਰੀਕ ਨੂੰ ਸ਼ੰਭੂ ਤੇ ਖਨੌਰੀ ਇਕੱਠੇ ਹੋਣਾ। ਬੋਲੋ ਬਾਈ ਬੋਲੋ। ਕਿਹੜਾ ਅੱਛਾ, ਉਹ ਇੱਕ ਮਿੰਟ ਬਈ, ਇੱਕ ਮਿੰਟ, ਖੜਤਾ ਜਾਓ ਯਾਰ, ਖੜਦਾ ਤਾਂ ਹੈ ਨਹੀਂ। ਇਹ ਸਾਰੇ ਕਹੇ ਸੁਣਾਏ, ਖੜਦਾ ਤਾਂ ਹੈ ਨਹੀਂ। ਦੱਸ ਨਾ ਫਿਰ ਬਹਿ ਜਾ ਯਾਰ, ਬੈਠੇ ਬੈਠੇ ਯਾਰ, ਬੈਠੇ।
ਬਾਈ ਓਏ
ਅੱਗੇ ਕਿੱਥੇ ਅੱਗੇ ਨੂੰ
ਬਾਈ।
ਉਹ ਬਾਈ ਕਰੀ ਜਾਂਦਾ ਯਾਰ, ਸੁਣਦਾ ਲੋ ਸੁਣਦਾ ਫਿਰ ਯਾਰ ਕੀ ਕਹਿਣਾ ਬੰਦਾ
ਕਹਿਣਾ ਕਹਿਣਾ ਕਰਦੇ ਆ, ਗੱਲ ਕਰਦੇ ਆ। ਇਹਦਾ ਮੇਰਾ ਕੌਰੀਆਂ ਵਾਲੇ ਸੁਨੇਹਾ ਲਾਉਣਾ ਬਈ ਇਹਨਾਂ ਨੇ ਵੀ ਉਹ ਛੱਡੇ ਨੇ ਹੈਗੇ ਇਕੱਲੇ। ਹੋਰ ਆ ਬਾਈ।
ਉਹ ਬਹਿ ਜਾ, ਉਹੀ ਗੱਲ ਕਰ ਰਿਹਾ, ਬੈਠੇ ਫੇਰ ਹੀ ਆ। ਐ ਛੱਡਣਗੇ ਮੈਂ ਆਪਾਂ ਕਰੀ ਜਾਂਦੇ ਯਾਰ, ਕਹਿੰਦੇ ਤਾਂ ਹੈ ਹੀ ਯਾਰ। ਉਹ ਬਹਿ ਜਾ ਬਾਈ, ਬਹਿ ਜਾ।
ਉਹ ਬਾਈ ਬਾਈ ਓਏ
ਉਹ ਬਾਈ ਕੋਈ ਨਹੀਂ ਮੇਰਾ ਕੋਈ ਚੱਲ ਨਹੀਂ ਗੱਲ ਕਰਨ ਚ ਹੋ ਜਾਂਦੀ, ਗੱਲ ਮੈਂ ਕਿੱਥੇ ਬੋਲਣੀ ਯਾਰ। ਉਹ ਬਾਈ ਸੁਣਦਾ, ਮੈਂ ਗੱਲ ਤਾਂ ਕਰਨਾ, ਦੱਸ ਕੀ ਹੈ ਸੁਣ ਲੈ। ਉਹ ਕੌੜੀਆਂ ਚੌਕੀਆਂ ਨੇ ਸਾਰੇ ਕਿਹਾ, ਉਹ ਜਾਣੇ ਹੀ ਯਾਰ, ਜੇ ਜਾਣਾ ਹੀ ਉਹਨਾਂ ਨੇ ਛੱਡਣਗੇ ਫਿਰ ਆਪਾਂ ਬੈਠੇ ਬਹਿੰਦੇ ਤਾਂ ਹੈ ਨਹੀਂ, ਐ ਛੱਡਣਗੇ
ਵਾਹ ਠੀਕ ਆ, ਇੱਥੇ ਬਹਿ ਜਾਓ ਯਾਰ।
ਇਹ ਛੱਡਣਗੇ ਐ ਦੱਸੋ ਪਹਿਲਾਂ। ਉਹ ਬਹਿ ਜਾ ਯਾਰ, ਆਗੂ ਕਿੱਧਰ ਗਏ?
ਬਹਿਣੇ ਦਾ
ਕੋਈ ਨਹੀਂ, ਬਹੁਤ ਦੂਰ ਦੂਰ ਆ, ਕੋਈ ਗੱਲ ਬੁਲਾਉਣਾ ਤਾਂ ਬੁਲਾ ਦਿੰਦੇ ਆ,
ਕੀ ਪਤਾ ਜਾ ਕੇ ਮੈਸੇਜ ਚੇਂਜ ਕਰ ਦੇਣਾ।
ਕੋਈ ਨਹੀਂ ਮਿਲ ਲਾਂਗੇ ਯਾਰ।
ਹਾਂ ਯਾਰ ਲੜਤੇ ਲੜਤੇ।
ਉਹ ਬੈਠ ਕੇ ਬਾਈ, ਬਹਿ ਜਾ, ਬੰਦੇ ਚੋਣੇ ਇੱਕ ਆਪਣੇ ਸਾਰੇ ਜਾਣੇ, ਬਹਿ ਜਾਓ।
ਬਈ ਲੱਖੇ ਵੀਰੇ,
ਭਾਈ ਧਨੌਲੇ ਚੌਕੀ ਵਾਲੇ ਬੰਦੇ 10 ਵਜੇ ਸੱਟਿਆ ਕਹਿੰਦੇ।
ਉਹ ਬੈਠ ਜਾਓ ਬਾਈ, ਬਹਿ ਜਾਓ।
ਬਈ ਲੱਖੇ ਵੀਰੇ, ਆ ਟਰਾਲੀ ਵਾਲਿਆਂ ਨੂੰ ਬਿਠਾ ਯਾਰ।
ਆਹ।
ਯਾਰ ਉਹਨਾਂ ਨੂੰ ਬਿਠਾ।